ਉਹ ਫੜੀਓ ਫੜੀ ਇਹਨੂੰ, ਉਹ ਪੱਠੇ ਪੁੱਠੇ ਲੈ ਕੇ ਚੱਕ ਕੇ। ਤਾਂ ਪੰਦਰਾਂ ਨੇ ਮੈਨੂੰ ਦੇਸੀ ਪਿਲਾਤੀ, ਉਹ ਤੋਂ ਮੈਂ ਤਾਂ ਉੱਠਿਆ ਨਹੀਂ ਜਾ ਰਿਹਾ। तेरे को बोला ना, जब दो बड़े बात करते हो तो बीच में नहीं बोलते। ਓਮ ਕਰੀਮ ਕਰੂਮ ਕਰਾਮ।
ਪਰੇ ਕਰੋ।
ਸਤਿ ਸ਼੍ਰੀ ਅਕਾਲ ਜੀ, ਨਵੀਂ ਸਵੇਰ, ਨਵਾਂ ਦਿਨ ਤੇ ਨਵੇਂ ਬਲੌਗ 'ਚ ਤੁਹਾਡਾ ਸਵਾਗਤ ਹੈ ਜੀ। ਅਸੀਂ ਬੈਠੇ ਹੋਏ ਆ ਜੀ, ਤੁਹਾਨੂੰ ਦਿਖਾਈ ਦਿੰਨੇ ਕਿੱਥੇ ਬੈਠੇ ਆ, ਡਿਸਟ੍ਰਿਕਟ ਮੋਨੈਸਟਰੀ। ਸਾਨੂੰ ਉੱਥੇ ਹੀ ਰਾਤ ਕਮਰਾ ਮਿਲ ਗਿਆ ਸੀਗਾ ਤੇ ਨਾਲ ਸਾਡੇ ਬੈਠੇ ਹੋਏ ਆ ਭਾਈ ਹੁਣੀ ਆ Gujarat ਤੋਂ, Surat ਤੋਂ। ਭਾਈ ਤੁਹਾਡਾ ਨਾਮ ਕੀ? ਮੈਂ ਤਾਂ ਇਹਨੂੰ ਪੁੱਛਿਆ ਹਾਲ ਤਾਈਂ ਹੈ
निशांत। निशांत।
ਨਿਸ਼ਾਂਤ ਭਾਜੀ,
ਨਿਸ਼ਾਨ ਤੋਂ। ਇੱਧਰ ਭੈਣ ਹੁਣੀ ਬੈਠੇ ਆ, ਇਹਨਾਂ ਦਾ ਨਾਮ ਹੈਗਾ ਕੋਮਲ।
ਕੋਮਲ ਭੈਣ ਜੀ,
ਤੇ ਚਾਹ ਇਹਨਾਂ ਵੱਲੋਂ ਆ ਤੇ ਬਿਸਕੁਟ ਸਾਡੇ ਵੱਲੋਂ ਅੱਜ ਸਵੇਰ ਦੇ। ਤੇ ਚਾਹ ਅਸੀਂ ਪੀਂਦੇ ਪਏ, ਚਾਹ ਪੂਰੀ ਗੱਡ ਰਿਆ, ਕੜਕ ਚਾਹ ਆ। ਤੇ ਇਸ ਤੋਂ ਬਾਅਦ ਜੀ ਹੁਣ ਆਪਾਂ ਚਾਹ ਚੂਹ ਪੀ ਕੇ ਆਪਾਂ ਜਾਵਾਂਗੇ ਹੁਣ। ਹਾਂਜੀ ਭਾਜੀ, ਕਿੱਥੇ ਜਾਣਾ?
ਊਠਾਂ ਦੀ ਰੇਸ ਤੇ।
ਹਾਂ, ਊਠਾਂ ਦੇ ਝੂਟੇ ਲੈਣ ਜਾਣੇ ਅਸੀਂ। ਤੇ ਉੱਥੇ ਜਿਹੜੀ ਰੇਗਿਸਤਾਨ ਦੀ ਹੈਗੀ ਮਿੱਟੀ, ਉਹਨੂੰ ਟੱਚ ਕਰਕੇ ਅਸੀਂ ਵਾਪਸ ਆ ਕੇ ਤੇ ਫਿਰ ਆਪਾਂ ਵਾਪਸੀ ਸ਼ੁਰੂ ਕਰ ਦੇਣੀ ਆ।
ਬਸ ਅਸੀਂ ਊਠਾਂ ਨੂੰ ਮੱਥਾ ਟੇਕ ਕੇ ਉੱਥੇ ਬਾਬੇ ਦੇ ਤੇ ਪੈਰੀਂ ਹੱਥ ਲਾ ਕੇ ਮੁੜ ਆਉਣਾ ਵਾਪਸ ਅਸੀਂ।
ਚਲੋ।
ਤੇ ਅਸੀਂ ਅੱਜ ਫਿਰ ਸੋਚਿਆ ਵੀ ਇੱਕ ਦੋ ਹੋਰ ਕੰਮ ਅਸੀਂ ਕੈਂਸਲ ਕੀਤੇ ਨੇ।
ਤੇ ਸਾਡਾ ਜਿਹੜਾ ਪ੍ਰੋਗਰਾਮ ਕੈਂਸਲ ਹੋ ਗਿਆ ਵੀ ਗਾਂਹ ਜਾਣ ਦਾ, ਹੁਣ ਅਸੀਂ ਕਰਨ ਲੱਗੇ ਵਾਪਸੀ।
ਉਹ ਕੈਂਸਲ ਤਾਂ ਨਹੀਂ, ਕੈਂਸਲ ਤਾਂ ਕੀਤਾ ਸੀ, ਉਹ ਹੁਣ ਅਸੀਂ ਕਿ ਆਪਣੀ ਫੈਮਿਲੀ ਨਾਲ ਪੂਰਾ ਕਰਾਂਗੇ।
ਬਿਲਕੁਲ ਬਿਲਕੁਲ। ਤੇ ਉਹ ਭਾਜੀ ਤੁਸੀਂ ਦੱਸੋ ਭਾਜੀ, ਕਿੱਦਾਂ ਰਿਹਾ ਤੁਹਾਨੂੰ ਸਾਡੇ ਨਾਲ ਮਿਲ ਕੇ, ਤੁਹਾਨੂੰ ਕਿੱਦਾਂ ਲੱਗਾ?
एकदम बढ़िया लगा, कुछ अलग ही मजा आया।
ਰਾਤ ਰਾਤੀ ਅਸੀਂ ਡਿਨਰ ਇਕੱਠਿਆਂ ਨੇ ਕੀਤਾ ਵੀ ਸਾਡਾ ਬਈ ਮਤਲਬ ਦਾ ਦਿਨ ਯਾਦਗਾਰ ਰਹਿ ਗਿਆ ਸਾਡੇ ਲਈ ਇਹ ਪੂਰਾ।
अरे दिन को। अरे,
ਸਹੀ ਗੱਲ ਆ।
ਤੇ ਬਾਕੀ
ਹੁਣ ਜਦੋਂ ਵੀ ਡਿਨਰ ਦੀ ਗੱਲ ਹੋਊਗੀ, ਜਦੋਂ ਵੀ ladakh ਦੀ ਗੱਲ ਹੋਊਗੀ, ਤੇ ਬਾਈ ਹੁਣਾਂ ਦੀ ਤੇ ਭੈਣ ਜੀ ਹੁਣਾਂ ਦੀ ਗੱਲ ਪੱਕੀ ਹੋਊਗੀ।
पक्की।
ਰਾਤ ਅਸੀਂ ਰਿਕਾਰਡ ਕੁਛ ਨਹੀਂ ਕੀਤਾ ਕਿਉਂਕਿ ਹਰ ਚੀਜ਼ਾਂ ਰਿਕਾਰਡ ਨਹੀਂ ਕੀਤੀਆਂ ਜਾਂਦੀਆਂ ਹੁੰਦੀਆਂ। ਤੇ ਚਲੋ ਹੁਣ ਚਾਹ ਪੀਂਦੇ ਹਾਂ ਤੇ ਆਪਾਂ ਚਾਹ ਪੀ ਕੇ ਕਰਦੇ ਹਾਂ ਅਗਲੀ ਕਾਰਵਾਈ। ਹਾਂਜੀ, ਤੇ ਲਓ ਜੀ, ਸਮਾਨ ਸਮੂਨ ਕਰਦੇ ਪਏ ਹਾਂ ਆਪਾਂ ਲੋਡ ਬਾਈਕ ਤੇ। ਤੇ ਇਹ ਆਪਾਂ ਜਿੱਥੇ ਰੁਕੇ ਸੀ ਕਮਰਾ, ਤੇ ਇਹ ਇੱਕ ਵਾਰੀ ਝਲਕ ਦੇਖ ਲਓ ਤੁਸੀਂ ਇੱਕ ਵਾਰੀ ਫੇਰ। ਤੇ ਕਹਿੰਦੇ ਅੱਜ ਹੈਗਾ ਮਹਾਤਮਾ ਬੁੱਧ ਜੀ ਦਾ ਜਨਮ ਦਿਨ, ਜਿਹਦੇ ਕਰਕੇ ਇੱਥੇ ਮਤਲਬ ਕਹਿ ਸਕਦੇ ਲੰਗਰ ਪੱਕ ਰਿਹਾ। ਤੇ ਅੱਜ ਦਾ ਜਿਹੜਾ ਬਲੌਗ ਆਊਗਾ ਇਹ ਟਰੈਵਲ ਬਲੌਗ ਨਹੀਂ ਹੈਗਾ। ਅੱਜ ਸਿਰਫ ਤੁਹਾਨੂੰ ਆਪਾਂ nubra valley, ਜਿੱਥੇ ਕਿ ਉਹ ਹੁੰਦਰ ਦੇ ਵਿੱਚ Cold Desert ਊਠਾਂ ਦੇ ਝੂਟੇ ਲੈਂਦੇ ਆ, ਤੁਹਾਨੂੰ ਉਹੀ ਦਿਖਾਵਾਂਗੇ ਸਿਰਫ। ਤੇ ਸਮਾਨ ਸਮੂਨ ਆਪਾਂ ਲੋਡ ਕਰਕੇ ਇੱਥੋਂ ਚੈੱਕ ਆਊਟ ਕਰ ਲੈਣਾ ਤੇ ਬਾਕੀ ਉੱਥੇ ਜਾ ਕੇ ਲੈਂਦੇ ਆ ਨਜ਼ਾਰੇ। ਇੱਕ ਵਾਰੀ ਲਾਸਟ ਵਿਊ ਚੈੱਕ ਕਰ ਲਓ ਇੱਥੇ ਤੁਸੀਂ, ਉਹ ਆ ਸਾਹਮਣੇ ਮਹਾਤਮਾ ਬੁੱਧ ਜੀ ਦੀ ਮੂਰਤੀ। ਤੇ ਚਲੋ ਹੁਣ ਖਿੱਚਦੇ ਹਾਂ ਤਿਆਰੀ ਹੁੰਦਰ ਵੱਲ ਨੂੰ। ਤੇ ਜਿੱਥੇ ਅਸੀਂ ਰੁਕੇ ਹਾਂ ਇਹ ਹੈਗਾ ਦਿਸਤਿਕ, ਤੇ ਹੁੰਦਰ ਇਸ ਤੋਂ ਹੈਗਾ 7 ਤੋਂ 8 ਕਿਲੋਮੀਟਰ ਅੱਗੇ। ਇੱਕ ਉਹ ਮੋਨੈਸਟਰੀ ਆ ਤੇ ਉੱਥੇ ਵੀ ਆਪਣੇ ਕੋਲ ਨਹੀਂ ਜਾ ਹੋਇਆ, ਚਲੋ ਨੈਕਸਟ ਟਾਈਮ ਸਹੀ।
ਹਾਂਜੀ, ਸੋ ਲਓ ਜੀ, ਆਪਾਂ ਇੱਥੇ ਹੁਣ ਨਾਸ਼ਤਾ ਆਪਾਂ ਕਰ ਲਿਆ। ਆ ਹੋਟਲ ਦਾ ਨਾਂ ਤਾਂ ਸਾਨੂੰ ਪਤਾ ਨਹੀਂ, ਡੋਲਕਰ ਰੈਸਟੋਰੈਂਟ ਹੈ ਕੋਈ, ਇਹ ਬਿਲਕੁਲ ਇੱਥੇ ਚੌਂਕ ਤੇ ਪੈਂਦਾ। ਤੇ ਪਰਾਠੇ ਖਾਦੇ ਬਾਈ, ਕਹਿੰਦਾ ਪਰਾਠੇ ਵਧੀਆ ਲੱਗੇ ਹੈਂ?
दही के साथ में, दही के साथ में।
ਹਾਂ, ਜਹਾਂ ਦਹੀਂ ਮਿਲ ਗਈ, ਦਹੀਂ ਮਿਲ ਗਈ, ਲੱਸੀ ਮਿਲ ਗਈ।
मिल गई, पक्का मिल गई, लस्सी भी मिली,
ਔਰ ਇਹ ਹੈਗਾ ਆਪਣਾ ਰੈਸਟੋਰੈਂਟ ਤੇ ਅੰਦਰ ਉਹ ਇੱਥੇ ਦੀ ਲੋਕਲ ਕੁੜੀਆਂ ਸੀ ਕਿ ਮੈਡਮ ਸੀ, ਮੈਨੂੰ ਨਹੀਂ ਪਤਾ ਕੌਣ ਸੀ, ਤੇ ਕੁੜੀਆਂ ਸੀ ਕਹਿ ਸਕਦੇ ਹਾਂ, ਚਲੋ ਪੰਜਾਬੀ ਭਾਸ਼ਾ ਵਿੱਚ।
कुड़िया ही थी,
ਤੇ ਉਹ ਚੈਨਲ ਨੂੰ ਸਬਸਕ੍ਰਾਈਬ ਕਰਨ ਨੂੰ ਇਹ ਕਹਿ ਦਿੱਤਾ। ਸਾਡੇ ਘੱਟੋ ਘੱਟ 6-7 ਸਾਡੇ ਤੇ ਮੇਰੇ ਫੈਨ ਮਿਲ ਗਏ ਮੈਨੂੰ ਇੱਥੇ ਮੇਰੇ।
फैन मिल गए।
ਤੇ ਹੁਣ ਆਪਾਂ ਚੱਲਦੇ ਹਾਂ ਅੱਗੇ ਜਿੱਥੇ ਆਪਾਂ ਊਠਾਂ ਦੀ ਕਰਨੀ ਸਵਾਰੀ। ਠੀਕ ਹੈ ਭਾਜੀ?
ਊਠੋਂ ਕੀ ਸਵਾਰੀ।
और वो जो आज दो बिछड़ी रूहों का मिलन होगा, आज सुनामी आएगी, तहस नहस होगा आज। और मुझे बहुत ही मैं एक्साइटेड हूँ आज मिलने के लिए उन भाइयों से। और मेरे भाइयों, बड़े भाइयों, छोटे भाइयों आ गए हो।
बायो।
तो ਚਲੋ ਆਪਾਂ ਚੱਲਦੇ ਹਾਂ, ਹੁਣ ਆਪਾਂ ਉੱਥੇ ਊਠਾਂ ਦੀ ਸਵਾਰੀ ਕਰੀਏ ਪਹਿਲੇ ਜਾ ਕੇ। ਚਲੋ। ਉਹ ਫੜੀਓ ਫੜੀ ਇਹਨੂੰ, ਉਹ ਪੱਠੇ ਪੁੱਠੇ ਲੈ ਕੇ ਚੱਕ ਕੇ।
इतनी खुशी आया, मैं आ गया।
ਬਾਈ, ਊਠ ਕਿਵੇਂ ਭੱਜਿਆ?
ਭਾਈ ਦੋਨੋਂ ਪਾਸੇ ਬਣਾ ਦੇ ਮੇਰੀ ਮੈਂ ਦੱਸਦਾ।
ਊਠ ਕਿਵੇਂ ਭੱਜਿਆ? ਪਹਿਲਾਂ ਊਠ ਦੱਸ ਕਿਵੇਂ ਭੱਜਿਆ?
ਉਹਨੂੰ ਪਤਾ ਲੱਗ ਗਿਆ ਕਿ ਬਾਇਓ ਆ ਗਏ। ਉਹ ਉਹਨੇ ਮੈਨੂੰ ਪਛਾਣਿਆ ਜਦੋਂ ਪਾਣੀ 'ਚ ਪੈਰ ਪਾਇਆ ਉਹਨੇ, ਜਦੋਂ ਪਾਣੀ 'ਚ ਪੈਰ ਪਾਇਆ ਤਾਂ ਆ ਗਏ ਉਹ। ਉਹ ਆ ਗਏ, ਉਹ ਬਾਇਓ ਆ ਗਏ। ਉਹ ਆਪਣੇ ਮਾਲਕ ਨੂੰ ਛੱਡ ਕੇ ਉੱਥੇ ਭੱਜਿਆ। ਹੁਣ ਜਾ ਕੇ ਦੱਸਦਾ ਉਹ ਆ ਗਏ, ਉਹ ਆ ਗਏ ਉਹ।
ਅੱਜ ਦਾ ਵਲੌਗ ਸ਼ੁਰੂ ਕਰ ਰਿਹਾ ਸੀ। ਟੈਨਸ਼ਨ ਵਾਲੀ ਜਿਹੜੀ ਕਲਿੱਪ ਉਹ ਸਾਰੀ ਸਾਰੀਆਂ ਮਿਲ ਜਾਣਗੀਆਂ।
ਲਓ ਜੀ, ਆਪਾਂ ਗਏ ਆ ਪਹੁੰਚ ਵਿੱਚ ਮੈਦਾਨ ਦੇ ਯੋਧੇ ਸੂਰਬੀਰ ਪਹਿਲਾਂ ਟੈਸਟ ਕਰਨਗੇ ਅੱਜ ਆਪਣੇ ਨਿਸ਼ਾਨੇ।
ਤੇ ਸਭ ਤੋਂ ਪਹਿਲਾਂ ਕੀਤੇ ਜਾਣਗੇ ਤੀਰ ਕਮਾਨੀ। ਸਾਡਾ ਯੋਧਾ।
ਅੱਜ ਨਿਸ਼ਾਨੇ ਚੈੱਕ ਕੀਤੇ ਜਾਣਗੇ ਕਿਹਦਾ ਨਿਸ਼ਾਨਾ ਕਿੱਥੇ ਲੱਗਦਾ।
ਸਹੀ ਗੱਲ ਆ।
ਲਓ ਵੀ ਆਪਾਂ ਬੰਦੇ ਨਾਲ ਉੱਕਾ ਪੁੱਕਾ ਸੌਦਾ ਮਾਰ ਲਿਆ, 100 ਦੇ 5।
ਅੱਛਾ, ਇਸਕੋ ਪਕੜਨਾ ਕਹਾਂ ਸੇ?
हाँ, ऐसे।
ਯਹਾਂ ਸੇ।
ਹਾਂ
नहीं नहीं नहीं, जी सर,
ਅੱਛਾ, ਯਹਾਂ ਸੇ ਪਕੜਨਾ ਹੈ। ਲਓ ਜੀ, ਹੁਣ ਵਾਰੀ ਆ ਗਈ ਆਪਣੇ ਸਾਡੇ ਅਰਜਨ ਦੀ।
ਅਰਜਨ ਢਿੱਲੋਂ।
ਇਹ ਦੇਖਦੇ ਆ ਕੀ ਨਿਸ਼ਾਨੇਬਾਜ਼ੀ ਕਰਦਾ।
इधर पकड़ो, इधर हाथ इधर, गुड पड़ी।
ਅੱਛਾ,
हाँ, ये ऐसे इतना गुड
ਇੱਥੇ ਰੱਖਣਾ,
ਹਾਂ,
जी सर। हाँ हाँ, ये ऐसे।
ਇੱਥੇ ਰੱਖ। इसको इसमें डाल दो।
हाँ, फिर वन लास्टिंग।
ऐसा ऐसा नहीं है
हाँ गुड, नहीं
ਨਹੀਂ ਨਹੀਂ,
ऐसा, क्योंकि मैं ओलंपिक खेला हूँ ना, तो मैं ऐसे पकड़ता था।
गिर भी नहीं होगा। ठीक है, ठीक है, जैसे
और मैं खेलने गया था बीजिंग में।
हाँ जी।
ਹਾਂ, ਚਾਈਨਾ ਮੈਂ ਖੇਲਣੇ ਗਿਆ ਥਾ ਇਹ। ਚੱਲ ਵੀ ਚੱਲ,
बीजिंग में
ओम क्रीम क्रूम क्राम, ਮੀਂਹ ਨਹੀਂ ਆ ਰਿਹਾ।
ਉਹ ਆ ਨਹੀਂ ਰਿਹਾ ਤੇਰਾ, ਰੁਕ ਜਾ ਇਹ ਦੁਬਾਰਾ।
वो बारिश ना आ जाए।
ਹਾਂ, ਚੱਲ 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 ਚੱਲ।
ਓਮ ਕਰੀਮ ਕਰੂਮ ਕਰਾਮ।
ਠਹਿਰ ਜਾ, 10 ਤੇ ਸ਼ਾਟ ਕਰ ਲੈ, 10 ਤੇ ਸ਼ਾਟ ਕਰਨੇ ਮੈਨੂੰ।
ਐਸਾ ਰੱਖਣਾ ਜਾਂ ਨਹੀਂ? ਉਹ ਭੈਣ ਬਾਂਹ ਥੱਕ ਗਈ ਮੇਰੀ ਓਏ। ਉਹ
ਚੱਲ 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 ਚੱਲ, ਕਲੋਜ਼ ਸ਼ਾਟ ਆ, ਕਲੋਜ਼ ਸ਼ਾਟ ਤੇਰੇ ਤੀਰ ਕਮਾਂਦਾ।
ਉਹਨਾਂ ਪਿੱਛੇ ਆਇਆ ਭਾਈ, ਮੈਂ ਪਿੱਛੇ ਨੂੰ ਬੈਕ ਫਾਇਰ ਕਰਦਾ ਕਈ ਵਾਰੀ।
ਉਹ ਪਿੱਛੇ ਨੂੰ ਨੀ ਜਾਣਾ ਨੇ।
ਮੈਂ ਕਿਹਾ ਕਈ ਬੈਕ ਫਾਇਰ ਮਾਰ ਦਿੰਦਾ।
ਲਓ ਜੀ, ਕੈਪਟਨ ਸਾਹਿਬ ਆਪ ਮੋਰੇ ਹੋਏ ਨੇ ਅਜੇ।
हाँ, फुल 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 गुड, बस बहुत है।
ਠੋਕ ਦੇ।
ओए शाबाश।
ਉਹ ਕਿੱਥੇ ਲੱਗਾ ਹੁਣ ਸਾਡੇ ਗੁਜਰਾ ਉਸਤਾਦ ਜੀ ਹੁਣੀ ਅੱਜ ਕੋਚ ਸਾਹਿਬ ਹੁਣੀ ਆਪ ਮੂਹਰੇ ਆਏ ਨੇ।
ਉਸਤਾਦ ਜੀ ਹੋਏ ਨੇ, ਦੋਨਾਂ ਕੋ ਤੀਰ ਕਮਾਨ ਦੇ ਨਿਸ਼ਾਨੇ ਨਹੀਂ ਲੱਗੇ ਵੀ, ਚੈੱਕ ਕੀਤਾ ਜਾਣ ਕੋ ਆ ਵੀ।
No, no, no.
Very good, ਚੱਕ ਦੇ ਫੱਟੇ।
अरे
ਓਏ ਹੋਏ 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 ਹੋਏ, ਕਿਆ ਬਾਤ ਹੈ, ਚੈੱਕ ਕੀਤੇ ਜਾਣਗੇ।
ਓ ਮਾਰਿਆ। ਹਾਲ ਦੀ ਘੜੀ ਦੋਸਤੋ, ਮੈਂ ਤੁਹਾਨੂੰ ਦੱਸਣ ਬਹੁਤ ਖੁਸ਼ੀ ਮਹਿਸੂਸ ਕਰ ਰਿਹਾ ਕਿ ਹਾਲੇ ਮੈਂ ਜਿੱਤਦਾ ਪਿਆ ਆ, ਕਿਉਂਕਿ ਮੈਂ ਗੋਲਡ ਮੈਡਲਿਸਟ ਪਹਿਲਾਂ ਰਹਿ ਚੁੱਕਾ ਆ।
भाजी हट जाओ।
ਉਹ ਭਾਜੀ ਦੂਸਰਾ ਨਿਸ਼ਾਨਾ।
ਤੇ ਭਾਈ ਹੁਣੀ ਇੱਕ ਉਹ ਰੁਕ ਜਾ ਭਾਈ, ਐ ਵੀ ਨਾ ਕਿਤੇ ਇੱਧਰ ਕਰਦੀ।
ਇਹ ਤਾਂ ਸਾਡਾ ਬੰਦੇ ਦਾ ਕੱਟੀ ਕੱਟਾ ਕੱਢ ਦੇਣਾ ਤੁਸੀਂ।
येलो मार्कर છે। મસ્ત।
ਹੁਣ ਅੱਖ ਕੱਢੂਗਾ, ਦੇਖੀ ਤੀਰ ਕਮਾਨ ਵਾਲਾ।
हाँ।
ਵਾਹ ਜੀ ਵਾਹ!
ਓ ਮਾਈ ਗੋਡ, ਨਿਸ਼ਾਨਾ ਬਾਈ ਤੇਰਾ ਮੈਂ ਲਾ ਲਿਆ ਪੱਕਾ ਹੀ ਆ।
ਓ ਮਾਈ ਗੋਡ, ਨਿਸ਼ਾਨਾ ਫੇਰ ਚੁੱਕ ਗਿਆ।
ਲਓ ਜੀ, ਹੁਣ ਸਾਡੇ ਕੋਮਲ ਭੈਣ ਜੀ ਹੁਣੀ ਆਪਣੇ ਜ਼ੋਰ ਦਿਖਾਉਣਗੇ। ਇੱਧਰ ਆ ਜਾ ਭਾਈ ਸਾਹਿਬ, ਭਾਈ ਪਿੱਛੇ ਹੀ ਆ ਜਾ ਮੁੜ ਕੇ, ਗੋਲੀ ਪਤਾ ਨਹੀਂ ਕਦੋਂ ਨੂੰ ਚੱਲ ਜਾਣੀ ਹੁਣ। ਹੁਣ ਕੋਈ ਭਰੋਸਾ ਨਹੀਂ,
इस पे कोई भरोसा नहीं।
ਹੁਣ ਕੋਈ ਭਰੋਸਾ ਨਹੀਂ, ਆਪਣੇ ਪਿੱਛੇ ਹੋ ਜਾਓ।
सही है,
ਉਂਗਲ ਉਂਗਲ ਸਾਈਡ ਤੇ ਕਰ ਬੀਬੀ, ਇਹ ਉਂਗਲ ਇਹਨੂੰ ਤੇ ਇੱਥੇ ਥੱਲੇ ਕਰ। ਹਾਂ,
ਖਿੱਚ ਕੇ।
ਖਿੱਚ ਜ਼ੋਰ ਨਾਲ, ਖਿੱਚ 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 ਔਰ ਖਿੱਚ।
वो खींच ही नहीं पाएगी। खींचो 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 खींचो। ओ तेरी
अरे
ਉਹ ਪਹੁੰਚੇ ਨਹੀਂ ਬਾਈ, ਨੀਚੇ ਰਹਿ ਗਿਆ।
ਇਹ ਨਿਸ਼ਾਨਾ ਬੀਬੀ ਨੇ ਮਾਰਿਆ ਓਲੰਪਿਕ ਦਾ।
मेरा ही होता है फ्री वाला, आप सबका नहीं होता है।
ਉਹ ਚਲੋ ਸਾਈਡ ਤੇ ਹੋ ਜਾਓ।
चलो साइड चलो।
ਮੈਂ ਕਿੱਥੇ ਮਾਰਿਆ ਸੀ?
साइड में पाजी।
ਜ਼ੋਰ ਜ਼ੋਰ ਨਾਲ ਹੋਰ ਖਿੱਚੋ।
Full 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 full.
ਉਹ ਹੱਥ ਪਰੇ ਕਰੋ, ਹੱਥ ਪਰੇ ਕਰੋ, ਉਂਗਲ ਉਂਗਲ ਪਰੇ ਕਰੋ।
ਸੱਚੀ ਮਾਰ ਕੇ ਗੋਲੀ ਆ ਗਈ। ਕੀ ਭਰੋਸਾ ਨਹੀਂ।
ਓਏ, ਤੈਨੂੰ ਪਤਾ ਨਹੀਂ, लड़कियां के स्कूटी चलाती है तो हाथ से नहीं, लातों से, टांगों से ब्रेक लगाते हैं।
ਆਈ ਮੈਂ ਕਹਾਵਤ ਸੱਚ ਹੋ ਗਈ ਵੀ।
आप रास्ते में
ਇਹ ਰਾਸਤਾ ਮੈਂ ਇੱਧਰ ਖੜਾ ਦਾ, ਉਹ ਰਾਸਤਾ ਉਧਰ ਦਾ। ਉਹ ਭਾਈ ਲੱਗੀ ਬਹੁਤ ਜ਼ੋਰ ਨਾਲ
ओ बाप रे,
ਬਈ ਦੇਖ ਲਓ ਵੀ ਕੁੜੀਆਂ ਦੀ ਤੀਰ ਕਮਾਨੀ। ਉਹ ਉੱਥੇ ਤੀਰ ਮਾਰਨਾ ਸੀ, ਇੱਧਰ ਮਾਰਿਆ ਤੀਰ।
वहां पे तो सब मार रहे हैं, इनको कौन मारेगा?
ये ऐसा थोड़ी होगा।
भी हम बदला लेगी।
ਅਭੀ ਵੀ।
मेरे जहां मारा था तीर, अब हम बदला लेगी, हम बदला
मैं पीछे ही चली गई।
सावधान युधिष्ठिर,
लेगी। गौर से देखिए इस चेहरे को।
गौर से देखो इस औरत को।
नहीं, वो उस साइड ही लगा था, मैं तो यहाँ ऑफ बीट पे हूँ पूरा।
ਆਫ ਬੀਟ, ਮੈਂ ਵੀ ਆਫ ਬੀਟ ਇੱਥੇ ਖੜਾ, ਮੈਂ ਉਧਰ ਨਿਸ਼ਾਨੇ ਮਾਰਨੇ, ਇੱਧਰ ਕਿੱਧਰ ਚਲਾਤਾ ਤੁਸੀਂ?
वो देखो, उसको देखो।
ਤੇਰੇ ਓਹੋ, ਤੇਰੇ ਸੇ ਬਦਲਾ ਲੂੰਗਾ ਮੈਂ। ਉਹ ਭਰਾ ਕਿੱਦਾਂ?
ਉਂਗਲ ਹੱਥ ਪਰੇ ਕਰ, ਉਂਗਲ ਪਰੇ ਕਰ, ਉਂਗਲ ਪਰੇ ਕਰ।
ਕਦਰੀ ਮੱਚ।
ਹੋਰ ਖਿੱਚ, ਹੋਰ ਖਿੱਚ, ਠੋਕ।
ਉਹ ਤੇਰੀ।
ਉਹ ਦੇਖਦੇ ਆਂਦੀ ਬਈ।
ਉਹ ਮੈਂ ਵੀ ਜੱਟ ਜੱਟ ਦਾ।
ਉਹ ਭਾਈ ਸਾਹਿਬ, ਕੀ ਬਾਤ ਹੈ! ਉਹ ਸੈਂਟਰ 'ਚ ਮਾਰਿਆ ਤੀਰ ਬਾਈ।
ਉਹ ਕੀ ਬਾਤ ਹੈ!
ਵਾਹ ਜੀ ਵਾਹ!
ਅੱਖਾਂ ਬੰਨ ਕੇ ਤੀਰ ਟਿਕਾਣੇ ਲਾ ਦੂੰਗਾ। ਆ ਮਾਰਿਆ ਤੀਰ ਕੱਢ ਕੇ ਤੇ ਵੀ।
ਕੀ ਬਾਤ ਹੈ ਵੀ, ਆਹ ਤੀਰ ਮਾਰਿਆ ਬਾਈ।
ਐਵੇਂ ਨਹੀਂ ਲੋਕੀ ਮੈਨੂੰ ਪੂਜਦੇ ਇੱਥੇ। ਪਹੁੰਚ ਗਏ ਆ ਜੀ। ਇੱਥੇ ਆ ਊਠਾਂ ਦੀ ਬਰਾਤ ਤੇ ਆ ਫੁੱਫੜ ਕਿਸੇ ਦਾ ਊਠਾਂ ਦਾ ਗੁੱਸੇ ਹੋ ਕੇ ਸਾਈਡ ਤੇ ਚਲ ਗਿਆ। ਇਹ ਕਹਿੰਦਾ ਮੇਰੀ ਮਿਲਣੀ ਨਹੀਂ ਹੋਈ ਕੰਬਲ ਨਾਲ। ਬਾਕੀ ਉਹ ਬੈਠੀ ਸੰਗਤ ਤੇ ਇੱਧਰ ਆਪਣੇ ਬੰਦੇ ਪਾਣੀ ਪੂਣੀ ਪੀ ਰਹੇ ਆ। ਪਿਆਸ ਬਹੁਤ ਲੱਗ ਗਈ, ਅਸੀਂ ਬਹੁਤ ਦੂਰੋਂ ਚੱਲ ਕੇ ਆਏ ਆ।
लाओ लाओ लाओ
ਤੇ ਇੱਕ ਵਾਰੀ ਵਿਊ ਚੈੱਕ ਕਰੋ ਬਾਈ ਆਸੇ ਪਾਸੇ ਦਾ। ਉਹ ਵੀ ਸੂਰਮਾ ਉੱਠ ਖੜਿਆ ਉਹਦੇ। ਇਹ ਉਹ ਦੇਖੋ, ਉਹ ਸੂਰਮਾ ਆ ਰਿਹਾ ਇੱਧਰ ਨੂੰ। ਤੇ ਪੁੱਛਦੇ ਇਹਨਾਂ ਨੂੰ ਕੀ ਹਿਸਾਬ ਕਿਤਾਬ ਹੈ ਤੇ ਆਪਾਂ ਕਰਦੇ ਊਠਾਂ ਦੀ ਸਵਾਰੀ। ਆਹ ਲਿਖਿਆ ਕੁਛ ਇਹਦੇ ਆਦੇ।
ਸੁਣ ਮੇਰੀ ਗੱਲ, ਉਹ ਕੁਲਜੀਤ ਇੱਥੇ ਆ ਵੀ ਬੈਠਾ ਲੰਮੇ ਪਿਆ ਹੋਇਆ, ਇਹ ਵੀ ਲੱਗਦਾ ਗੁੱਸੇ ਹੋਇਆ। ਹਾਂਜੀ ਬਾਈ, ਕੀ ਗੱਲ, ਗੁੱਸੇ ਆ ਗਏ ਇਹਨਾਂ ਨਾਲ?
ਓਏ ਮੇਰੇ ਨਾਲ ਬੰਦਿਆਂ ਨਾਲ ਗੱਲ ਕਰ। ਇੱਕ ਤਾਂ ਪੰਦਰਾਂ ਨੇ ਮੈਨੂੰ ਦੇਸੀ ਪਲਾਤੀ, ਉਹ ਤੋਂ ਮੈਂ ਧੋਟਿਆ ਨਹੀਂ ਜਾ ਰਿਹਾ। ਆ ਪੈ ਆ ਤੂੰ ਤੇਰੇ ਪੈ ਚ ਮੱਖ ਲੜਦੀ, ਚੁੱਪ ਰਹਿ। ਆ ਲੈ ਜਾ, ਚੱਲ ਜਾ।
ਅੱਛਾ।
ਚੰਗਾ ਭਲੇ ਇੱਥੇ ਪੈ ਚ ਨਹੀਂ ਸੁੱਤੇ ਪਏ, ਠਾਲਤਾ ਆ ਕੇ ਸਾਨੂੰ।
ਅੱਛਾ ਵੀ ਹੁਣ, ਅੱਛਾ ਬਾਈ, ਹੁਣ ਹੋਰ ਕੀ ਕਰ ਰਹੇ ਹੋ ਅੱਜ? ਸਵਾਰੀ ਸੂਰੀ ਕਰਨੀ ਕਿ ਨਹੀਂ ਅੱਜ?
ਹੋਰ ਕੀ ਕਰਨਾ ਪੈ ਜੇ, ਮੂੰਹ ਪਾੜਾ ਮੇਰਾ ਪਾਟਾ ਪਿਆ ਈ। ਬਾਕੀ ਖਾਣਾ ਖਾਣ ਚੱਲੇ ਨੇ ਘਰ ਨੂੰ।
अच्छा सिंगे, अच्छा सिंगे।
जाइए राइड। एक, दो, तीन, चार लोग। कितने पैसे, कितने? ले 500। कहाँ तक लेके जाओगे? वो जो जहां से वो वापस आ रहे हैं।
हाँ, वो रेड फ्लैग।
ओके।
जाना तो जल्दी कीजिए, नहीं तो अभी लंच टाइम हो गया।
ਅੱਛਾ ਚਲੋ। ਉਹ ਕਦਾ ਲਓ ਜੀ, ਆਪਾਂ ਬੁਕਿੰਗ ਕਰ ਲਈ ਆ ਤੇ ਹੁਣ ਲੱਗੇ ਆ ਬਹਿਣ ਤੇ ਊਠਾਂ ਦੇ। ਪਰ ਇੱਥੇ ਚੱਕਰ ਹੋਰ ਪੈ ਗਿਆ, ਇੱਥੇ ਉਹਨਾਂ ਦਾ ਲੰਚ ਬ੍ਰੇਕ ਹੋ ਗਿਆ ਤੇ ਉਹ ਬਾਈ ਕਹਿੰਦਾ ਵੀ ਜੇ ਜਾਣਾ ਤਾਂ ਜਲਦੀ ਜਲਦੀ ਆ ਜਾਓ। ਉਹ ਹਾਂ ਬਾਈ, ਆ ਗਏ, ਆ ਗਏ। ਉਹ ਬਾਈ ਆ ਜਾਓ ਫਿਰ, ਲੰਚ ਬ੍ਰੇਕ ਹੋ ਗਿਆ ਜੀ। ਆ ਜਾਓ, ਬਾਅਦ ਵਿੱਚ ਲੰਚ ਬ੍ਰੇਕ ਹੋ ਜਾਏਗਾ। ਕਿੱਥੇ ਨੂੰ? बड़ा वाला देना भैया, बड़ा वाला।
ਬੜਾ ਬੜਾ ਉੱਠ ਵਾਲੀ ਇਹ ਤੂੰ ਰੇਗਿਸਤਾਨ ਚ ਜਾਂਦੇ।
क्या?
ਇਹ ਗੁੱਸੇ ਹੋਇਆ, ਗੁੱਸੇ ਹੋਇਆ।
कौन है?
ਆ ਦੇਖ।
ये गुस्से हो गया।
ਹਾਂਜੀ ਬਾਈ, ਤੁਸੀਂ ਕਾਹਦੇ ਗੁੱਸੇ ਹੋ?
ओ भाई, वो मेरे को बारात में नहीं लेके गए हो।
ਤੇ ਫੇਰ ਗੁੱਸੇ ਹੋਣ ਵਾਲੀ ਕਿਹੜੀ ਗੱਲ ਚ?
गुस्से क्यों ना हो लेके जो नया पैंट कोट सिलवाए थे और लेके नहीं गए हो।
ਹਾਂ। ਆ ਨੱਕ 'ਚ ਕੀ ਪਾਇਆ?
ਨੱਕ ਵਿੱਚ ਕੋਕਾ ਵੇ, ਕੋਕੇ ਵਿੱਚ ਧੋਖਾ ਵੇ। ਧੋਖਾ ਹੋ ਗਿਆ ਮੇਰੇ ਨਾਲ।
ਧੋਖਾ ਏਡਾ ਕਿਹੜਾ ਕਰਤਾ?
ਮੈਨੂੰ ਬਰਾਤ ਨਹੀਂ ਲੈ ਕੇ ਗਏ, ਮੇਰਾ ਮਿਲਣੀ ਦਾ ਕੰਬਲ ਮਿਸ ਹੋ ਗਿਆ ਇੱਕ।
ਤੇ ਇੱਥੇ ਹੁਣ ਕੀ ਕਰਦੇ, ਘਰ ਜਾਣਾ ਨਹੀਂ ਹੁਣ?
ਇੱਥੇ ਕੀ ਕਰਨਾ, ਦਾਰੂ ਪੀ ਕੇ ਇੱਥੇ ਲੈਣ ਜਾਣਾ ਹੁਣ। ਸਾਡਾ ਵਿਆਹ ਕਾਹਦੇ ਇੱਥੇ?
ਹਾਂ।
ਬੇਇੱਜ਼ਤੀ ਕਰਤੀ ਮੇਰੀ ਤਾਂ।
ਬੜੀ ਨਮੋਸ਼ੀ ਨਾਲ ਤੁਹਾਨੂੰ ਕਹਿਣਾ ਪੈ ਰਿਹਾ ਕਿ ਜਿਹੜੀ ਬਰਾਤ ਖਾਲੀ ਹੱਥ ਵਾਪਸ ਜਾ ਰਹੀ ਆ ਤੇ ਪਕੌੜਿਆਂ ਵਿੱਚ ਪਨੀਰ ਦੇ ਪਕੌੜੇ ਨਹੀਂ ਪਾਏ ਗਏ, ਇਸ ਕਰਕੇ ਬਰਾਤ ਜਿਹੜੀ ਆ ਕਿ ਵਾਪਸ ਘਰਾਂ ਨੂੰ ਜਾ ਰਹੀ ਆ ਬਿਨਾਂ ਵਿਆਹ ਕੀਤੇ।
ਪਕੌੜਿਆਂ 'ਚ ਲੂਣ ਘੱਟ ਸੀ।
ਸੋ ਕੈਮਲ ਸਫਾਰੀ ਟਾਈਮਿੰਗ 9 ਤੋਂ 12 ਵਜੇ ਤੱਕ। और हाँ, वो हमें दो ना घोड़ा कोई दो हमें भी।
ਉਹ ਲੱਗਦਾ ਕਿ ਮਾਂ ਵੱਜ ਗਈ ਓਏ।
ਲਓ ਬਈ, ਤਿੱਤਰ ਪਿੱਤਰ ਹੋ ਗਏ ਸਾਰੇ, ਆਪੋ ਆਪਣੇ ਘਰਾਂ ਨੂੰ ਚਲੇ ਗਏ ਨੇ। कैसे भाई चलेगा? 500 कम कर लो, हम गरीब लोग हैं।
ये यहाँ का फिक्स रेट है सर, गवर्नमेंट का रेट बना हुआ है, ये क्यों हमने नहीं बनाया।
नहीं, थोड़ा सा तो कम करो है भाई, पता हो ये हमारे भाई लोग हैं जो।
नहीं, वीडियो मत बनाओ।
नहीं नहीं, ऐसा नहीं है, हम फन के लिए बना रहे हैं वीडियो, ऐसा नहीं डाले, कुछ नहीं करेंगे हम, बहुत आपके लिए हम
अरे ऐसा नहीं है, यूट्यूब वाले हैं। अरे यूट्यूब वाले हैं, वैसे ही वीडियो बन रहा है।
वो हम
फन।
आप फेमस हो जाओगे,
आपका कोई रेट खराब नहीं करेंगे, हम
हाँ,
आप
आपको रेट खराब नहीं करेंगे।
रेट आपका फिक्स है, वो ठीक है, सही है, वो ऐसे ही हम बना रहे हैं अपना, वो फन कर रहे हैं, ऐसा कुछ नहीं करेंगे भाइयों, आगे हो।
फेमस हो जाओगे।
हाँ, वो बच्चे वाला नहीं चाहिए हमें। बच्चे से कैसे होगा, उसका ध्यान बच्चे में होगा, और बच्चे जो हम ऊपर बैठेगा तो हम गिर जाएगी। हाँ, अभी भी
शांत भाई,
बात तेरे को बोला ना, जब दो बड़े बात करते हो तो बीच में नहीं बोलते, समझ नहीं तू?
अब समझा।
बात करता है, फेर ले मुंह मेरे से, कोई बात नहीं, घर आ मिलूंगा तुमसे। ਭਾਈ ਬੈਠ ਤੂੰ ਵਿੱਚ, ਭਾਈ ਜੀ ਬਹਿਣਾ ਪੈਣਾ ਵਿੱਚ।
ਨਹੀਂ, ਮੈਨੂੰ ਪਸੰਦ ਨਹੀਂ ਆਇਆ।
ਨਾਲ ਪਸੰਦ ਨੂੰ ਆਪਾਂ ਘਰੇ ਲੈ ਕੇ ਜਾਣਾ ਇਹਨੂੰ।
ਨਹੀਂ, ਮੈਨੂੰ ਇਹ ਨਹੀਂ ਪਸੰਦ ਆਇਆ।
ਹੋਰ ਪਿੱਛੇ ਹੋਰ ਦੇਖ ਲਓ ਕੋਈ।
ਕੋਮਲ ਆ ਬੈਠ ਗਈ ਆ।
ਆ ਇੱਧਰ ਬਾਇਓ ਬਾਇਓ ਬਾਇਓ, ऊंट उठेगा कि नहीं?
आयो बैठ गए हो। ऊंट नहीं उठेगा आज, दो पराठे पेल लिए, कहाँ से उठेगा?
2 ਮਿੰਟ, 2 ਮਿੰਟ, 2 ਮਿੰਟ।
आठ आठ पराठे पेल के अब ऊंट के ऊपर बैठ गए भाई।
हाँ, साथ में एक गिलास लस्सी।
ਅੱਛਾ,
सॉरी बायो, घबराना नहीं, ठीक है। ओ बा, स्माइल प्लीज। ई ची की ची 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 ची।
ਕੀ ਸਮਾਈਲ ਕਰ ਰਿਹਾ ਉਹ ਦੇਖੀ।
आ लो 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 मोमो, चलो लो लो लो, आ लो लो ला लो लो।
ਓਏ, ਦੰਦਾਂ ਕਰਦੇ ਨੇ ਉਹਦੇ।
खाने में कुछ नहीं है भाई।
ब्रश नहीं किया है।
क्या आपके टूथपेस्ट में नमक है? मैं ना तेरे से बाद में बात करूंगा, ठीक है? तू पहले घूम कर आ, फिर बात करेंगे बैठकर, वहां चाय पियेंगे पीछे, ठीक है? ओके ओके डन।
ਹਾਂ, ਠੀਕ ਹੈ, ਠੀਕ ਹੈ, ਓਕੇ, ਚੱਲ।
अरे चार जाएंगे,
हमारी बारी कहाँ पर है?
आ जाओ आ जाओ।
कौन सा भाई?
ਓਏ, ਆ ਉੜ ਖੁਸ਼ ਜਿਹਾ ਲੱਗਦਾ ਬਈ।
अरे भाइयो, तेरे दांत कैसे हैं भाई? इसके दांत खट्टे किसने किए?
ਸਾਰਾ ਸੁਪਾਰੀ ਖਾ ਗਿਆ।
दांत खट्टे हैं इसके।
खट्टे मतलब?
दांत खट्टे है, खट्टे मतलब पीले।
वो दांत से हो जाता है।
ये यार इसका तो वो, इसका वो है ही नहीं। वो चाहिए मुझे ऊपर वाला।
किसको यहाँ पे?
ये है ना, ये जरा गिर गया ये।
यार ये थोड़ी अब कोई अच्छे वाला है कोई इससे? तो पकड़ूंगा कहाँ से मैं? वो तेरी भैन को पजामा पट गया मेरा।
ये पकड़ो ये।
ओ भाई, मैं तो कित्थे पकड़ूं यार? नहीं नहीं।
पाजी की टांगों की लगी पड़ी है।
वो रस्सी आगे करो, वो ये।
ओ।
ये पकड़ो, ये रस्सी, ये।
ये?
ये गद्दा, हाँ।
मेरे वाला ला बड़ा ही है।
भाई, मैं गिर जाऊंगा, मुझे डर लगता है इसमें। ओ भैया, नहीं, ये नहीं जाऊंगा यार। ये सही नहीं है, इसका है ही नहीं, वो है ही नहीं है पीछे। ये ठीक है।
हाँ, ये तो
यार, मेरा तो पजामा फट गया यार और शिम शिम हो गई मेरी।
चिल्लाना, चिल्लाना।
पाजी, पाजी।
हो गया ना, अब नहीं बैठना है।
तो ये इस पे थोड़ी बैठना यार।
पकड़ जाओ।
तो बढ़िया सा लेके आ यार।
यही है बस।
ਓਏ, ਉਹ ਦੱਸ ਤਾਂ ਦਿੰਦਾ ਚੱਕਣ ਲੱਗਿਆ। ਉਹ ਭਰਾਵਾ, ਡਰ ਲੱਗਦਾ। ਉਹ ਤੇਰੀ, ਓਏ ਓਏ, ਸਿੱਧਾ ਨਹੀਂ ਬਹਿੰਦਾ।
ओ पाजी, ये प्यार कर रहा है मेरे को।
ਯਾਰ, तेरे से पप्पी ले जाएगा ये, तेरी पप्पी।
ओए, ओए, मेरे को पप्पी जप्पी कुछ नहीं चाहिए जी।
ਲਓ ਜੀ ਆਪਾਂ।
ਭਾਈ, ਉਹ ਤੈਨੂੰ ਮਿਲ ਰਿਹਾ ਹੈ।
ओ पाजी, गले लग रही है ऐसी।
ओ पाजी मेरे बाओ।
ओ, शांत हो जा जी, शांत हो जा, शांत हो जा। ऊपर मेरी बीवी बैठी हुई है, आराम से लेके जाना।
चलो।
आराम से लेके जाना।
चलो चलो बॉस, चलो, शाबाश।
चलती चलती।
हबीबी, आगे अब क्यों नहीं बढ़ती तू?
कहाँ से पकड़ना है भैया हमें?
तेरी तो।
ओ,
ओ पाजी।
ओए ओए, ये गो, ओ तेरी, ओए। ओ ओ, ए, उधर कहाँ लेके जा ਰਹੇ ਹੋ? ਸਾਡੇ ਸੱਜਣ ਮਿੱਤਰ ਜੀ ਥੱਲੇ ਰਹਿ ਗਏ ਨੇ।
वीडियो।
ਐਦਾਂ, ਐਸੇ।
कहाँ जा रहे हो? अरे क्यों?
ऐसे।
उनको बोला।
ओ बोले नहीं बैठना।
क्यों?
पता नहीं।
ओ पाजी, बैठ जाओ।
बोला था भाई, रुको यार, रुको।
नहीं बैठेगा बोला वो।
नहीं नहीं, बैठा लो, बैठा लो। अब पाजी, बैठ जाओ।
ओ नहीं यार।
अरे बैठ जाओ यार।
पता नहीं, गुस्से हो गया भाई। मेरे टांग पर तीर चलाया था, इसलिए मुझसे तुरा नहीं जाएगा।
सही है, अभी मत उतरना।
ਉਹ ਪਿੱਛੇ ਰੌਲਾ ਕੌਣ ਪਾਉਂਦਾ ਪਿਆ? अरे भाई, ओ ओहो। ओ बच्चा लोग, बच्चा लोग साइड पर, बच्चा लोग। ये इनके बच्चे भी साथ में क्यों जा रहे हैं यार? इनको घर बैठाओ।
काम पे चल रहे हैं, काम पे।
ਉਹ ਗਏ, ਉਹ ਗਿਆ। ਆਇਆ ਗੱਲ ਨਹੀਂ ਸੁਣਦਾ।
ਓਏ ਜੈਕਾਰਾ ਲਗਾ ਰਹੇ ਆ। ਬੱਚੇ ਵਿਚਾਰੇ ਤੰਗ ਹੋ ਰਹੇ ਆ, ਨਾਲ ਨਾਲ ਸਾਡੇ ਜਾ ਰਹੇ ਆ ਇੰਨੀ ਗਰਮੀ 'ਚ। ਇਹ हॉर्न बजा रहे हैं हमें। हाँ, वो गाड़ी होती है ना, गाड़ी हॉर्न बजाती है बार बार ट्रेन की। तो अबे हबीबी, ऐसे जाना है हबीबी, ऐसे।
राव बाजी बा। ए, ठहर जाओ, ठहर जाओ। हाँ, करो।
हबीबी, हबीबी।
कैसे जाना है पाजी?
ऐसे जाना है हबीबी। ये तुम्हारा जो ऊंट है भाई, मेरी बात क्यों नहीं सुनता भैया? बाबू मोशाय, वो बाबू मोशाय, वो भैया बड़ा यार बात ही नहीं सुनता मेरी।
कहाँ जाती?
कहाँ जाती? नीचे नहीं जाना।
ओ, पीछे तो देखो, पीछे।
पीछे देखो, पीछे।
पीछे ऊंट आती।
वो कितना ऊंट है उधर।
हाँ, रेगिस्तान में ऊंट नहीं होती तो क्या होती?
रेगिस्तान में रेत भी होती और गाड़ी भी होती।
हाँ, हबीबी भी होती। हाँ।
बहुत अपने डिस्ट्रिक्ट पर ले जाना ऐसे ही। ये तो रेता ਸਾਡੇ ਘਰ ਵਰਗੀ ਰੇਤਾ ਆ। मैंने कैमरा सही नहीं आपने पकड़ा, मेरा फेस नहीं आ रहा इसमें।
अभी सही है?
अभी ठीक है।
हाँ।
ओ, उनको पकड़ाओ। ਲਓ ਜੀ ਮਿੱਤਰੋ, ਆਪਣੀ ਜਿਹੜੀ ਸਵਾਰੀ ਸੀਗੀ ਅੱਜ ਦੀ ਹੋ ਗਈ ਆ ਪੂਰੀ, ਤੇ ਅਸੀਂ ਹੁਣ ਪਹੁੰਚਣ ਲੱਗੇ ਆ ਵਾਪਸੀ ਆਪਣੇ ਆਪਣੇ ਘਰਾਂ ਨੂੰ। ਤੇ ਉਹ ਉੱਥੇ ਜਾਣਾ ਜਿੱਥੇ ਊਠ ਬੰਨ੍ਹੇ ਹੋਏ ਆ। ਉਹ ਚੈੱਕ ਕਰੋ ਜਰਾ। ਹੁਣ ਇਹਨਾਂ ਦਾ ਵੀ ਰੋਟੀ ਖਾਣ ਦਾ ਟਾਈਮ ਹੋ ਗਿਆ, ਲੰਚ ਬ੍ਰੇਕ ਹੋ ਗਈ ਆ। ਸਾਡੀ ਜਿਹੜੀ ਹੁੰਦੀ 2:30 ਵਜੇ ਹੁੰਦੀ, ਇਹਨਾਂ ਦੀ ਹੁੰਦੀ 12:30 ਵਜੇ। ਤੇ ਆਪਾਂ ਫਿਰ ਰਹੇ ਸੀਗੇ nubra valley ਦੇ ਹੁੰਦਰ ਸ਼ਹਿਰ ਦੇ ਵਿੱਚ। ਸੋ ਇਹ ਸੀ ਊਠਾਂ ਦੀ ਕਹਾਣੀ। ਤੇ ओ भाई जी, ये ऊंट कहाँ से आए थे? ये ऊंट आए कहाँ से? अफगानिस्तान से आए थे, कहाँ से आए थे? मंगोलिया से। ਹਾਂ, ਜੇ ਉਹ ਜਿਹੜੇ ਊਂਠ ਇਹ ਕਹਿੰਦੇ ਇੱਥੇ ਮੰਗੋਲੀਆ ਤੋਂ ਮਤਲਬ ਮੰਗਵਾਏ ਗਏ ਸੀ। ਤੇ ਪੂਰੇ ਇੰਡੀਆ ਦੇ ਵਿੱਚ ਇੱਕ Ladakh ਹੀ ਆ ਜਿੱਥੇ ਇਹ ਊਂਠ ਪਾਏ ਜਾਂਦੇ ਆ। ਮੈਂ ਕਿਹਾ ਥੋੜ੍ਹੀ ਤੁਹਾਨੂੰ ਜਾਣਕਾਰੀ ਵੀ ਦੇ ਦਈਏ। ਤੇ ਬਾਕੀ ਤਾਂ ਅਸੀਂ ਹੁਣ ਆ ਜਾਓ, ਆ ਜਾਓ, ਭੱਜ ਕੇ ਆਓ ਬਈ। ਹਾਂ, ਤੂੰ ਦੱਸ ਕੀ ਕਹਿਣਾ? ਇਹ ਆ ਉਹਨਾਂ ਦਾ ਜੀ ਬੱਸ ਸਟੈਂਡ।
ਭਾਜੀ ਨਾ ਪਾਉਂਦੇ।
ਭਾਜੀ,
लो जी।
ਬਈ ਆਹ ਸਾਨੂੰ ਦੱਸੋ ਬੰਦਾ ਕੌਣ ਆ? ਹਰ ਸ਼ਰਮਨ, ਮਿਸਟਰ ਸਿੰਘ, ਮਿਸਟਰ ਸਿੰਘ, ਇਹ ਕੀ ਸਮਝ ਨਹੀਂ ਆਇਆ ਮੈਨੂੰ ਫੰਡਾ। ਲਓ ਜੀ, ਇਹ ਸੀ ਆਪਣਾ ਅੱਜ ਦਾ ਬਲੌਗ Hunder valley ਤੋਂ। ਤੇ ਹੁਣ ਸਮਾਂ ਆ ਗਿਆ ਸਾਡਾ ਇੱਥੋਂ ਵੀ ਅਸੀਂ ਕਰ ਰਹੇ ਹਾਂ ਵਾਪਸੀ। ਸਾਡੀ ਪਹਿਲਾਂ ਸਲਾਹ ਸੀ ਪੈਂਗੋਂਗ ਲੇਕ ਜਾਣ ਦੀ, ਬਟ ਸਾਨੂੰ ਕੋਈ ਕਿਸੇ ਕਾਰਨ ਕਰਕੇ ਸਾਡੇ ਕੋਲ ਨਹੀਂ ਜਾਇਆ ਜਾਣਾ ਹੁਣ, ਤੇ ਹੁਣ ਚੱਲਾਂਗੇ ਵਾਪਸ। ਸੋ ਆ ਆਪਣੇ ਕੱਲ ਤੋਂ ਆਪਣੇ ਨਾਲ ਜੁਆਇਨ ਕੀਤਾ ਸੀਗਾ ਭਾਜੀ ਹੁਣੀ ਆ ਤੇ ਭੈਣ ਹੁਣੀ ਆ Gujarat ਤੋਂ। ਤੇ ਬਈ ਤੁਹਾਡੇ ਨਾਲ ਅਸੀਂ ਮੈਂ ਕਿਹਾ ਕੱਲ ਸ਼ਾਮ ਤੋਂ ਇਹਨਾਂ ਟਾਈਮ ਅਸੀਂ ਰਾਤ ਰੋਟੀ ਖਾਧੀ, ਸਵੇਰੇ ਬ੍ਰੇਕਫਾਸਟ ਕੀਤਾ, ਇੱਥੇ ਘੁੰਮੇ
ਇਕੱਠੇ ਹੀ ਆ।
चाय शाय पी।
ਫਿਰੇ ਨਾ। ਸੋ ਬਹੁਤ ਵਧੀਆ ਲੱਗਾ ਭਾਜੀ। ਹੋਰ ਤੁਹਾਨੂੰ ਕਿੱਦਾਂ ਲੱਗਾ ਸਾਡੇ ਨਾਲ?
बहुत बढ़िया।
बहुत बढ़िया लगा।
ਤੇ ਹੁਣ ਸਮਾਂ ਆ ਗਿਆ ਫਿਰ ਆਪਾਂ ਹੁਣ ਤੁਸੀਂ ਪੈਂਗੋਂਗ ਜਾਓਗੇ ਤੇ ਅਸੀਂ ਇੱਥੋਂ ਜਾਵਾਂਗੇ ਵਾਪਸੀ, ਹੈ ਨਾ?
पैंगोंग पैंगोंग जाएंगे।
हाँ,
ਤੇ ਦੂਜੀ ਗੱਲ, ਪੰਜਾਬ ਜਦੋਂ ਆਏ ਮਿਲ ਕੇ ਜਾਣਾ
100%, 100%।
100%।
ਜ਼ਰੂਰ, ਠੀਕ ਹੈ ਨਾ?
और आपको भी आना है
आप आइए Gujarat.
हम कहीं कभी Gujarat आए तो जरूर आएंगे।
हाँ।
ढोकला खाने।
हाँ, ढोकला।
कभी कब कहाँ, जल्दी आएंगे।
जल्दी आना है, जल्दी।
हाँ, जल्दी आएंगे, कोशिश करेंगे जल्दी आएंगे।
Next ride Gujarat.
ਸੋ ਲਓ ਜੀ, ਇੱਥੇ ਆਪਾਂ ਕਰਦੇ ਹਾਂ ਬਲੌਗ the and ਤੇ ਮਿਲਾਂਗੇ ਤੁਹਾਨੂੰ ਕਿਸੇ ਹੋਰ ਵੀਡੀਓ ਦੇ ਵਿੱਚ। ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਜੁੜ ਜਾਓ ਸਾਡੇ ਅਗਲੇ ਸਫ਼ਰਾਂ ਦੇ ਵਿੱਚ।
ਬਾਏ।
ਵੀਡੀਓ ਨੂੰ ਲਾਈਕ ਕਰੋ ਤੇ ਚੈਨਲ ਨੂੰ
Bye
Bye.
Subscribe ਕਰੋ।
bye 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 bye.
ਵਧੀਆ ਵੀ video like, channel subscribe.
Subscribe.